ਅਸੀਂ ਖੜੇ ਆ pind shankar ਦੇ ਵਿੱਚ ਤੇ ਇੱਥੇ ਬਿਰਦੀ ਮੈਡੀਕੋਜ਼ ਦਾ ਜਿਹੜੀ ਦੁਕਾਨ ਸੀਗੀ, ਬੀਤੀ ਰਾਤ ਚੋਰਾਂ ਨੇ ਇਸ ਦੁਕਾਨ ਨੂੰ ਜਿਹੜਾ ਆਪਣਾ ਨਿਸ਼ਾਨਾ ਬਣਾਇਆ। ਤੇ ਕਿਵੇਂ ਦੇਖੋ ਚੋਰਾਂ ਦੇ ਜਿਹੜੇ ਹੌਸਲੇ ਕਿੰਨੇ ਵਧੇ ਹੋਏ ਆ। ਇਹਨਾਂ ਨੂੰ ਬਿਲਕੁਲ ਵੀ ਨਾ ਤਾਂ ਪ੍ਰਸ਼ਾਸਨ ਦਾ ਡਰ ਵਾ, ਨਾ ਇਹਨਾਂ ਨੂੰ ਲੋਕਾਂ ਦਾ ਡਰ ਵਾ। ਸ਼ਰੇਆਮ ਦੇਖੋ ਆ ਸ਼ਟਰ ਨੂੰ ਤੋੜ ਕੇ, ਸ਼ੀਸ਼ੇ ਭੰਨ ਕੇ ਜਿਹੜੇ ਆ ਉਹ ਦੁਕਾਨ ਦੇ ਅੰਦਰ ਜਿਹੜੇ ਆ ਉਹ ਦਾਖਲ ਹੋਏ ਆ। ਤੇ ਤੁਹਾਡੇ ਸਾਹਮਣੇ CCTV ਕੈਮਰੇ ਵੀ ਲੱਗੇ ਹੋਏ ਆ ਦੁਕਾਨਾਂ ਤੇ, ਫਿਰ ਵੀ ਇਹਨਾਂ ਚੋਰਾਂ ਨੂੰ ਕੋਈ ਡਰ ਭੌ ਨਜ਼ਰ ਨਹੀਂ ਆ ਰਿਹਾ ਇਹਨਾਂ ਦੇ ਵਿੱਚ। ਤੇ ਆਪਾਂ ਗੱਲ ਕਰਦੇ ਆ ਇੱਥੇ ਦੁਕਾਨ ਦੇ ਮਾਲਕਾਂ ਦੇ ਨਾਲ ਕਿ ਕਿੰਨਾ ਕੁ ਨੁਕਸਾਨ ਹੋਇਆ ਤੇ ਕਿ ਬੀਤੀ ਰਾਤ ਇਹ ਇਹਨਾਂ ਨੂੰ ਪਤਾ ਕਿੱਦਾਂ ਲੱਗਾ?
ਤੇ ਤਕਰੀਬਨ 4:45 ਵਜੇ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਇੱਥੇ ਸਫਾਈ ਸੇਵਕ ਆਉਂਦੇ ਆ ਜਿਹੜੇ ਸਫਾਈ ਕਰਨ, ਉਹ ਕਹਿੰਦੇ ਵੀ ਸ਼ਟਰ ਭੱਜਾ ਹੈ। ਜਦ ਆ ਕੇ ਦੇਖਿਆ ਤਾਂ ਸ਼ਟਰ ਭੰਨ ਕੇ ਤਾਂ ਸਾਡੇ ਅੰਦਰੋਂ ਜਿਹੜੀ ਪੇਮੈਂਟ ਪਈ ਸੀ ਇੱਕ, ਉਹ ਸਾਡੀ ਕੱਢੀ ਹੋਈ ਦਸਵੰਧ ਕੱਢੇ ਹੁੰਦੇ ਆ, ਉਹ ਤਕਰੀਬਨ 50-60 ਹਜ਼ਾਰ ਰੁਪਈਆ ਸੀਗਾ। ਉਹ ਅਸੀਂ ਗਰੀਬ ਲੋਕਾਂ ਲਈ ਜਾਂ ਉਹਨਾਂ ਦੀ ਮਦਦ ਲਈ ਸਾਡੀ ਉਹ ਚੈਰੀਟੇਬਲ ਹੈਗੀ ਆ ਸੁਸਾਇਟੀ, ਉਹ ਲਈ ਰੱਖਿਆ ਹੁੰਦਾ ਵੀ ਕੋਈ ਗਰੀਬ ਦੇ ਕੰਮ ਆ ਸਕੇ। ਪਰ ਉਹ ਸਾਰੇ ਪੇਮੈਂਟ ਉਹ ਚੱਕ ਕੇ ਲੈ ਗਏ, ਨਾਲ ਲੋਕ ਭੰਨ ਗਏ, ਅੰਦਰ ਹੋਰ ਵੀ ਸੀਗੇ, 2000 ਰੁਪਈਆ ਉੱਦਾਂ ਸੀਗਾ ਸਾਡਾ ਗੱਲੇ 'ਚ।
ਤੇ ਇਹਦੀ ਜਿਹੜੀ ਆ ਪ੍ਰਸ਼ਾਸਨ ਨੂੰ ਜਾਂ ਰਿਪੋਰਟ ਵੀ ਲਿਖਾਈ?
ਉਹ ਸਵੇਰੇ ਇਨਫੋਰਮੇਸ਼ਨ ਦਿੱਤੀ ਸੀਗੀ, ਤਾਂ ਇਨਫੋਰਮੇਸ਼ਨ ਪਿਛਲੇ ਸਾਲ ਵੀ ਸਾਡੇ ਇੱਦਾਂ ਹੀ ਉਦੋਂ 40-50 ਹਜ਼ਾਰ ਦਾ ਉਦੋਂ ਸਾਡਾ ਨੁਕਸਾਨ ਹੋਇਆ ਸੀਗਾ, ਪਰ ਉਹਦੀ ਵੀ ਉੱਗ ਸੁੱਗ ਕੋਈ ਨਹੀਂ ਲੱਭੀ। ਤਾਂ ਹੁਣ ਵੀ ਉਹਨਾਂ ਦਾ ਹੌਸਲੇ ਇੰਨੇ ਬੁਲੰਦ ਆ, ਬੜਾ ਦੁੱਖ ਨਾਲ ਕਹਿਣਾ ਪੈਂਦਾ ਵੀ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈ ਨਹੀਂ।
ਦੇਖੋ, ਜਿਵੇਂ ਇਹਨਾਂ ਨੇ ਦੱਸਿਆ ਆ ਕਿ ਇਹਨਾਂ ਦੇ ਪਿਛਲੇ ਸਾਲ ਵੀ ਇਸੇ ਦੁਕਾਨ 'ਤੇ ਚੋਰੀ ਹੋਈ ਆ ਤੇ ਉਦੋਂ ਇਹਨਾਂ ਨੇ ਰਿਪੋਰਟਾਂ ਵੀ ਲਿਖਾਈਆਂ ਤੇ ਕੋਈ ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ ਹੋਈ। ਇੱਥੇ ਇੱਕ ਹੋਰ ਵੀ ਦੁਕਾਨਦਾਰ ਖੜ੍ਹੇ ਆ ਕਿ ਸਾਰੇ ਦੁਕਾਨਦਾਰਾਂ ਦੇ ਚਿਹਰਿਆਂ 'ਤੇ ਚਿੰਤਾ ਜਿਹੜੀ ਆ ਨਜ਼ਰ ਆ ਰਹੀ ਆ, ਚਿੰਤਾ ਜਿਹੜੀ ਨਜ਼ਰ ਆ ਰਹੀ ਆ ਵੀ ਜਿਹੜਾ ਆਏ ਦਿਨ ਇਹ ਜਿਹੜੇ ਆ ਤੁਸੀਂ ਆਮ ਦੇਖਦੇ ਆ, ਖਬਰਾਂ ਸੁਣਦੇ ਆ ਕਿ ਆਏ ਦਿਨ ਜਿਹੜੀ ਆ ਉਹ ਪੰਜਾਬ ਦੇ ਵਿੱਚ ਖਾਸ ਕਰਕੇ ਨਕੋਦਰ ਹਲਕੇ ਦੇ ਵਿੱਚ ਚੋਰੀਆਂ ਜਿਹੜੀਆਂ ਆਏ ਦਿਨ ਹੁੰਦੀਆਂ ਆ ਤੇ ਇਹਦੇ ਨਾਲ ਖਾਸ ਕਰਕੇ ਜਿਹੜੇ ਦੁਕਾਨਦਾਰ ਵੀਰ ਆ ਇਹ ਚਿੰਤਾ ਦੇ ਵਿੱਚ ਆ। ਤੇ ਹੁਣ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਹੁਣ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਜੇ ਅਸੀਂ ਮਿਹਨਤ ਮਜ਼ਦੂਰੀ ਕਰਕੇ ਵੀ ਜੇ ਰੋਟੀ ਨਹੀਂ ਇੱਥੇ ਖਾ ਸਕਦੇ ਤਾਂ ਫਿਰ ਸਾਡੀ ਸੇਫਟੀ ਕੀ ਹੈ ਇਹਦੇ ਵਿੱਚ? ਅਸੀਂ ਕਦੋਂ ਕੰਮ ਕਰਾਂਗੇ? ਦਿਨੇ ਸੌਣ, ਰਾਤ ਨੂੰ ਸੌਂ ਨਹੀਂ ਸਕਦੇ, ਦਿਨੇ ਕੰਮ ਨਹੀਂ ਕਰ ਸਕਦੇ। ਜੇ ਕੰਮ ਕਰਦੇ ਹਾਂ ਤਾਂ ਸਾਨੂੰ ਲੁੱਟਣ ਆ ਜਾਂਦੇ ਆ। ਅਸੀਂ ਬੱਚੇ ਆਪਣੇ ਜਾਂ ਦੁਕਾਨਾਂ ਦੇ ਖਰਚੇ ਕਿੱਦਾਂ ਅਸੀਂ ਪੂਰੇ ਕਰਾਂਗੇ?
ਦੇਖੋ, ਇਹਨਾਂ ਨੇ ਦੱਸਿਆ ਕਿ ਕਿੰਨੀ ਚਿੰਤਾ ਇਹਨਾਂ ਦੇ ਜਿਹੜੀ ਉਹ ਨਜ਼ਰ ਆ ਰਹੀ ਆ ਕਿ ਕਹਿਣਾ ਦੁਕਾਨਦਾਰਾਂ ਦਾ ਕਹਿਣਾ ਆ ਕਿ ਜੇ ਅਸੀਂ ਮਿਹਨਤ ਕਰਦੇ ਹਾਂ ਤੇ ਮਿਹਨਤ ਕਰਕੇ ਸ਼ਾਮ ਨੂੰ ਘਰ ਜਾਂਦੇ ਹਾਂ ਤੇ ਉਦੋਂ ਬਾਅਦ ਜਦੋਂ ਦੂਏ ਦਿਨ ਸਵੇਰੇ ਘਰੋਂ ਵਾਪਸ ਆਉਂਦੇ ਹਾਂ ਤੇ ਉਹ ਸ਼ਟਰ ਜਿਹੜੇ ਆ ਉਹ ਦੁਕਾਨ ਦੇ ਟੁੱਟੇ ਹੁੰਦੇ ਆ, ਜਾਂ ਫਿਰ ਕਿੰਨਾ ਜਿਹੜਾ ਹੌਸਲਾ ਆ ਉਹ ਕੰਮ ਕਰਨ ਵਾਲੇ ਬੰਦੇ ਦਾ ਜਿਹੜਾ ਥੱਲੇ ਨੂੰ ਜਾਂਦਾ। ਤੇ ਦੂਸਰਾ ਇਹ ਆ ਕਿ ਜਦੋਂ ਕਾਰਵਾਈ ਨਹੀਂ ਕੋਈ ਹੁੰਦੀ ਪ੍ਰਸ਼ਾਸਨ ਵੱਲੋਂ ਤਾਂ ਇਹ ਵੀ ਇਹਨਾਂ ਦੇ ਲਈ ਇੱਕ ਜਿਹੜੀ ਉਹ ਚਿੰਤਾ ਦੀ ਗੱਲ ਜਿਹੜੀ ਉਹ ਇਹਨਾਂ ਦੇ ਸਾਫ਼ ਇਹਨਾਂ ਨੇ ਦੱਸੀ ਆ ਕਿ ਇਹ ਵੀ ਇੱਕ ਬਹੁਤ ਵੱਡੀ ਚਿੰਤਾ ਆ ਕਿ ਚੋਰੀਆਂ ਨੂੰ ਠੱਲ ਕੀ ਜੇ ਸਰਕਾਰ ਆ ਜਾਂ ਕੋਈ ਵੀ ਪ੍ਰਸ਼ਾਸਨ ਆ, ਕਿੱਦਾਂ ਚੋਰੀਆਂ ਨੂੰ ਜਿਹੜੀ ਠੱਲ ਆਏ ਦਿਨ ਹੋ ਰਹੀਆਂ, ਠੱਲ ਪੈ ਨਹੀਂ ਰਹੀ ਚੋਰੀਆਂ ਨੂੰ, ਤੇ ਕਿੱਥੇ ਕੀ ਲੱਗਦਾ ਕਿ ਇੰਨਾ ਹਾਲ ਕਿਉਂ ਮੰਦਾ ਹੋਈ ਜਾ ਰਿਹਾ?
ਜਿੰਨਾ ਕੁ ਮੈਂ ਦੇਖਿਆ ਜੀ, ਪ੍ਰਸ਼ਾਸਨ ਸਰਕਾਰ ਦੇ ਕੋਲ ਸਾਡੇ ਇੱਥੇ ਪੁਲਿਸ ਚੌਂਕੀ ਹੈ ਇੱਥੇ 200 ਮੀਟਰ 'ਤੇ। ਹੁਣ ਉੱਥੇ ਮੁਲਾਜ਼ਮ ਚਾਰ ਆ, ਸਿਰਫ ਚਾਰ ਮੁਲਾਜ਼ਮ ਆ ਤਾਂ 19 ਪਿੰਡ ਆ ਉਹਦੇ ਅੰਡਰ। ਉਹਨਾਂ ਨੂੰ ਫਿਰ ਕਿਤੇ ਕੋਰਟ ਕਚਹਿਰੀ ਵੀ ਜਾਣਾ ਪੈਂਦਾ, ਹੋਰ ਕੰਮ ਕਰਨੇ ਪੈਂਦੇ, VIP ਡਿਊਟੀਆਂ ਲੱਗ ਜਾਂਦੀਆਂ। ਚਾਰ ਜਿਹੜੇ ਮੁਲਾਜ਼ਮ ਆ ਉਹ ਇੰਨੇ ਏਰੀਏ ਨੂੰ ਕਿੱਦਾਂ ਸਾਂਭਣਗੇ? ਪ੍ਰਸ਼ਾਸਨ ਇਹਨਾਂ ਨੂੰ ਚਾਹੀਦਾ ਮੁਲਾਜ਼ਮ ਵਧਾਉਣੇ ਚਾਹੀਦੇ ਆ ਇੱਥੇ। ਹੁਣ ਉਹ ਰਾਤ ਨੂੰ ਨਾਕੇ ਲੱਗਣ ਕਿਤੇ ਨਾ ਕਿਤੇ, ਕੋਈ ਫੜ ਹੋਵੇ, ਕੈਮਰੇ ਸਰਕਾਰ ਵੱਲੋਂ ਵੀ ਕੋਈ ਇੱਦਾਂ ਦੀ ਗੱਡੀਆਂ ਚੱਲਦੀਆਂ, ਉਹ ਕਹਿੰਦੇ ਜੀ ਅਸੀਂ ਚੈਕਿੰਗ ਤੇ ਆ, ਚੈਕਿੰਗ ਦੇ ਵਿੱਚ ਉਹ ਕਿੱਥੇ ਗਈ ਚੈਕਿੰਗ, ਉਹ ਨਾਕੇ ਕਿੱਥੇ ਗਏ?
ਦੇਖੋ, ਇਹਨਾਂ ਨੇ ਬਹੁਤ ਜਿਹੜੀ ਉਹ ਗੱਲ ਚਿੰਤਾ ਦੀ ਕੀਤੀ ਆ ਕਿ ਜਿਹੜੇ ਇੱਥੋਂ ਪੁਲਿਸ ਸਟੇਸ਼ਨ ਉਹ ਬਿਲਕੁਲ 200 ਮੀਟਰ ਦੀ ਦੂਰੀ ਤੇ ਆ ਤੇ ਜਿਹੜਾ ਉਹ ਉੱਥੇ ਮੁਲਾਜ਼ਮ, ਇਹਨਾਂ ਦੇ ਕਹਿਣ ਮੁਤਾਬਕ ਵੀ ਚਾਰ ਮੁਲਾਜ਼ਮ ਆ, 17-18 ਤੋਂ ਵੱਧ ਪਿੰਡ ਵਾ ਤੇ ਉਹ ਪੁਲਿਸ ਵਾਲੇ ਜਦੋਂ ਆਪਣੀਆਂ ਡਿਊਟੀਆਂ ਕਿੱਥੇ ਕਿੱਥੇ ਕਰਨਗੇ? ਸਰਕਾਰ ਨੂੰ ਚਾਹੀਦਾ ਕਿ ਪੁਲਿਸ ਦੀ ਜਿਹੜੀ ਆ ਉਹ ਗਿਣਤੀ ਵਧਾਵੇ ਤੇ ਇਹਨਾਂ ਚੌਂਕੀਆਂ ਦੇ ਵਿੱਚ ਹੋਰ ਜ਼ਿਆਦਾ ਮੁਲਾਜ਼ਮ ਦੇਵੇ ਤਾਂ ਕਿ ਜਿਹੜੀ ਲੋਕਾਂ ਦੀ ਹਿਫਾਜ਼ਤ ਹੋ ਸਕੇ। ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਨਾਕੇ ਆ ਉਹ ਸਹੀ ਤਰੀਕੇ ਨਾਲ ਲੱਗਣੇ ਚਾਹੀਦੇ ਆ ਤਾਂ ਜੋ ਇਹਨਾਂ ਚੀਜ਼ਾਂ ਨੂੰ ਠੱਲ੍ਹ ਪਾਈ ਜਾ ਸਕੇ।
ਜਵਾਬ ਨਹੀਂ ਦਿੰਦਾ, ਅਗਲਾ ਕਹਿੰਦਾ ਮੇਰਾ ਹੈ ਨਹੀਂ।
ਤੇ ਇਹ ਜਿਹੜੀ ਆ ਇੱਕ ਬਹੁਤ ਚਿੰਤਾ ਵਾਲੀ ਗੱਲ ਆ ਕਿ ਜਿਹੜਾ ਨੁਕਸਾਨ ਹੁੰਦੇ ਆ ਆਏ ਦਿਨ, ਜਿਹੜੀਆਂ ਇਹ ਚੋਰੀਆਂ ਹੋ ਰਹੀਆਂ ਆ, ਇਹ ਆਮ ਲੋਕ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਆ।
ਉਹ ਤੇ ਮਾੜਾ।
ਇੱਥੇ ਹੋਰ ਵੀ ਦੁਕਾਨਦਾਰ ਖੜੇ ਆ ਸ਼ੰਕਰ ਬੱਸ ਅੱਡੇ ਤੇ ਜਿਹੜੀ ਪੂਰੀ ਮਾਰਕੀਟ ਆ, ਇਹਦੇ ਹੋਰ ਵੀ ਦੁਕਾਨਦਾਰ ਖੜੇ ਆ, ਆਪਾਂ ਉਹਨਾਂ ਨਾਲ ਵੀ ਇਹ ਗੱਲ ਕਰਦੇ ਆ। ਦੇਖੋ, ਜਿਹੜੀ ਆਏ ਦਿਨ ਪਿੱਛੇ ਵੀ ਪਹਿਲਾਂ ਵੀ ਇਹਨਾਂ ਦੀ ਦੁਕਾਨ ਤੇ ਚੋਰੀ ਹੋਈ ਆ, ਹੋਰ ਵੀ ਜਿਹੜੀਆਂ ਵਾਰਦਾਤਾਂ ਚੋਰੀ ਦੀਆਂ ਹੋ ਰਹੀਆਂ। ਉਸ ਤੋਂ ਪਹਿਲਾਂ ਇੱਥੇ ਕਰਿਆਨੇ ਦੀ ਦੁਕਾਨ ਤੇ ਵੀ ਜਿਹੜੀ ਆ ਉਹ ਲੁੱਟ ਖੋਹ ਹੋ ਚੁੱਕੀ ਆ। ਤੇ ਕੀ ਕਹਿਣਾ ਚਾਹੁੰਦੇ ਸਾਰੇ ਤੁਸੀਂ ਦੁਕਾਨਦਾਰ ਇਸ ਟਾਈਮ ਇਕੱਠੇ ਆ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਜੀ ਵੀ ਇਹ ਜਿਹੜਾ ਮੁਲਾਜ਼ਮ ਵਧਾਏ ਜਾਣ, ਨਾਕਾ ਲੱਗਾ ਅੱਡੇ ਦੇ ਵਿੱਚ, ਫੇਰ ਹੀ ਗੱਲ ਬਣਦੀ, ਹੋਰ ਤਾਂ ਕੋਈ ਚਾਰਾ ਹੈ ਨਹੀਂ।
ਹੁਣ ਅਸੀਂ ਦੇਖਦੇ ਹਾਂ ਜਿਹੜਾ ਇੱਕ ਅੰਡਰ ਬ੍ਰਿਜ ਬਣਿਆ ਲਿੱਤਰਾਂ ਫਾਟਕ ਤੇ, ਉੱਥੇ ਦੁਪਹਿਰੇ ਦਿਨ ਦੀ ਕੋਈ ਸੇਫਟੀ ਹੈ? ਦਿਨੇ ਨਹੀਂ ਸੇਫਟੀ ਉੱਥੇ। ਉੱਥੇ ਲੁੱਟਾਂ ਖੋਹਾਂ ਉੱਥੇ ਹੋ ਰਹੀਆਂ ਆ। ਲੋਕੀ ਪੈਨਸ਼ਨ ਲੈ ਕੇ ਆਉਂਦੇ ਆ ਵੀ ਲੈ ਵੀ ਸਾਡੇ ਘਰ ਦਾ ਗੁਜ਼ਾਰਾ ਚੱਲੇ, ਉਹਨਾਂ ਨੂੰ ਲੁੱਟਿਆ ਜਾਂਦਾ। ਉਹ ਇੱਥੇ ਇੱਕ ਅਪੰਗ ਵਿਅਕਤੀ ਸੀ, ਉਹ ਆਪਣੀ ਪੈਨਸ਼ਨ ਲੈ ਕੇ ਆਇਆ ਵੀ ਲੈ ਵੀ ਮੈਂ ਦਵਾਈ ਦਾਰੂ ਕੋਈ ਲੈ ਲੂੰ, ਘਰ ਦਾ ਮਾੜਾ ਮੋਟਾ ਰਾਸ਼ਨ ਲੈ ਲੂੰਗਾ, ਤਾਂ ਉਹਨੂੰ ਉੱਥੇ ਘੇਰ ਕੇ ਉਹਦੇ ਮੋਬਾਈਲ ਵੀ ਖੋਹ ਲਿਆ, ਪੈਸੇ ਵੀ 5000 ਰੁਪਈਆ ਸੀਗਾ ਉਹਦੇ ਕੋਲ, ਉਹ ਵੀ ਦੁਪਹਿਰੇ ਦਿਨ ਦੇ। ਉੱਥੇ ਸੇਫਟੀ ਹੈ ਨਹੀਂ ਉੱਥੇ ਲੰਘਣ ਕੋਈ ਬੰਦਾ ਉੱਥੋਂ ਜਿਹੜਾ ਆਉਂਦਾ। ਇੱਥੇ ਸਾਡੇ ਕੈਪੀਟਲ ਬੈਂਕ ਦਾ ਮੁਲਾਜ਼ਮ ਸੀਗਾ, ਉਹਨੂੰ ਵੱਢ ਸੁੱਟਿਆ, ਉਹ ਨਾ ਯੰਗ ਹੁੰਦਾ ਤਾਂ ਉਹ ਵੱਢਿਆ ਗਿਆ ਸੀ ਉਹ।
ਦੇਖੋ, ਇਹ ਪੰਜਾਬ ਲਈ ਇੱਕ ਬਹੁਤ ਵੱਡੀ ਚਿੰਤਾ ਦੀ ਗੱਲ ਵਾ। ਤੁਸੀਂ ਦੇਖਿਆ ਕਿ ਕੱਲ੍ਹ ਹਾਲੇ ਚੋਣਾਂ ਹੋਈਆਂ ਆ ਤੇ ਅੱਜ ਇਹ ਜਿਹੜੀ ਵਾਰਦਾਤ ਹੋਈ ਆ ਤੇ ਆਏ ਦਿਨ ਜਿਹੜਾ ਰਾਹਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਲੁੱਟਿਆ ਜਾਂਦਾ, ਲੋਕ ਘਰਾਂ ਤੋਂ ਬਾਹਰ ਆਉਣ ਲਈ ਵੀ ਡਰ ਰਹੇ ਆ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੇ ਬੈਂਕ ਮੁਲਾਜ਼ਮ ਜਾਂ ਹੋਰ ਲੋਕ ਜਿਹੜੇ ਜਦੋਂ ਸੁੰਨੇ ਰਾਹਾਂ ਤੋਂ ਲੰਘਦੇ ਆ ਤੇ ਉਹਨਾਂ ਨੂੰ ਸ਼ਰੇਆਮ ਦਿਨੇ ਵੀ ਲੁੱਟਿਆ ਜਾਂਦਾ ਆ। ਤੇ ਇਹ ਜਿਹੜਾ ਪੰਜਾਬ ਆ, ਇਹ ਇਸ ਟਾਈਮ ਜਿਹੜਾ ਕਿੱਧਰ ਨੂੰ ਜਾ ਰਿਹਾ ਆ ਤੇ ਇਹਨੂੰ ਸਰਕਾਰਾਂ ਨੂੰ ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਕਿ ਜਿਹੜੇ ਲੋਕ ਅਸਲ ਮੁੱਦੇ ਜਿਹੜੇ ਆ ਪੰਜਾਬ ਦੇ ਜਿਹੜੇ ਇਹ ਆ ਕਿ ਇਸ ਟਾਈਮ ਲੋਕ ਚੋਰਾਂ ਤੋਂ ਦੁਖੀ ਆ, ਨਸ਼ਿਆਂ ਤੋਂ ਦੁਖੀ ਆ, ਇਹ ਚੀਜ਼ਾਂ ਨੂੰ ਜਿਹੜਾ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।